AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇੱਕ ਨਵੀਂ ਗੱਲ, ਨਵਾਂ ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ ਔਰ ਇਸ ਵਾਰ ਦਾ ਜਿਹੜਾ ਮੁੱਦਾ ਹੈ ਉਹ ਪੱਤਰਕਾਰਤਾ ਨੂੰ ਲੈ ਕੇ ਹੈ, ਖਾਸ ਕਰਕੇ ਮੀਡੀਆ ਪੱਤਰਕਾਰਤਾ ਨੂੰ ਲੈ ਕੇ। ਪਿਛਲੇ ਦੋ ਦਿਨ ਤੋਂ ਇੱਕ ਖਬਰ ਕਹਿ ਲਈਏ, ਵੀਡੀਓ ਕਹਿ ਲਈਏ, ਇੱਕ ਸ਼ਾਰਟ ਕਹਿ ਲਈਏ, ਵਾਇਰਲ ਹੋ ਰਿਹਾ ਸੀ, ਜਿਸ ਦੇ ਵਿੱਚ Deputy C M Surinder Choudhary ਅਤੇ ਸਕੀਨਾ ਇਟੂ, ਇਹਨਾਂ ਦੋਨਾਂ ਦੀ ਇੱਕ ਵੀਡੀਓ ਜੋ ਅਸੈਂਬਲੀ ਦੇ ਵਿੱਚ ਉੱਥੇ ਬੈਠੇ ਹੋਏ ਰਿਕਾਰਡ ਕੀਤੀ ਗਈ, ਸ਼ਾਇਦ ਕਿਸੇ ਪੱਤਰਕਾਰ ਵੱਲੋਂ ਜਾਂ ਕਿਸੇ ਹੋਰ ਵੱਲੋਂ। ਉਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇੱਕ ਬਵਾਲ ਖੜਾ ਹੋ ਗਿਆ। ਉਸ ਬਵਾਲ ਦੇ ਚਲਦੇ ਪੱਤਰਕਾਰ ਦਾ ਪੱਤਰਕਾਰਤਾ ਦੇ ਉੱਤੇ, ਮੀਡੀਆ ਪੱਤਰਕਾਰਤਾ ਦੇ ਉੱਤੇ ਬੜੇ ਹੀ ਸਵਾਲ ਚੁੱਕੇ ਜਾ ਰਹੇ ਨੇ ਔਰ ਸਵਾਲ ਚੁੱਕਣੇ ਜਾਇਜ਼ ਵੀ ਹਨ। ਪਰ ਹੁਣ ਜੋ ਇੱਕ ਨਵੀਂ ਖਬਰ ਨਿਕਲ ਕੇ ਆ ਰਹੀ ਹੈ, ਉਹ ਹੈ ਕਿ ਜਿਸ ਵੀ ਪੱਤਰਕਾਰ ਨੇ, ਜਿਸ ਵੀ ਮੀਡੀਆ ਕਰਮੀ ਨੇ ਉਹ ਵੀਡੀਓ ਵਾਇਰਲ ਕੀਤੀ, ਆਪਣੇ ਚੈਨਲਾਂ ਤੇ ਚੜ੍ਹਾਈ ਜਾਂ ਆਪਣੇ ਪੇਜਾਂ ਤੇ ਚੜ੍ਹਾਈ, ਹੁਣ ਉਸ ਪੱਤਰਕਾਰ ਦੇ ਉੱਤੇ, ਉਸ ਬੰਦੇ ਦੇ ਉੱਤੇ ਜਾਂ ਉਸ ਚੈਨਲ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਤੋ ਇਸ ਸਾਰੇ ਮੁੱਦੇ ਦੇ ਉੱਤੇ ਗੱਲ ਕਰਨ ਵਾਸਤੇ ਸਾਡੇ ਨਾਲ ਸੀਨੀਅਰ ਜਰਨਲਿਸਟ ਸੁਧੀਰ ਕੁਮਾਰ ਜੀ ਜੁੜੇ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸੁਧੀਰ ਜੀ ਆਪਸੀ ਸਾਂਝ ਟੀਵੀ ਤੇ।
ਜਨਾਬ, ਸਤਿ ਸ੍ਰੀ ਅਕਾਲ ਜੀ।
ਹਾਂ, ਇਹ ਜੋ ਸਾਰਾ ਤੁਸੀਂ ਵੀ ਦੇਖ ਰਹੇ ਹੋ ਕਿ ਪਿਛਲੇ ਦੋ ਦਿਨਾਂ ਤੋਂ ਇਹ ਵੀਡੀਓ ਵਾਇਰਲ ਹੋ ਰਹੀ ਹੈ, ਕਿਉਂਕਿ ਪੱਤਰਕਾਰਤਾ ਨੂੰ ਬਿਲਕੁਲ ਇੱਕ ਪਾਸੇ ਰੱਖ ਕੇ ਕਿਸੇ ਦੀ ਪਰਸਨਲ ਲਾਈਫ ਨੂੰ ਵਾਇਰਲ ਕਰ ਦੇਣਾ ਕਿੱਥੇ ਤੱਕ ਜਾਇਜ਼ ਹੈ ਔਰ ਜੋ ਇਹਨਾਂ ਦੇ ਉੱਤੇ ਹੁਣ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਉਹ ਕਿੱਥੇ ਤੱਕ ਠੀਕ ਹੈ?
ਦੇਖੋ ਤੇਜਿੰਦਰ ਜੀ, ਇੱਦਾਂ ਹੈਗਾ ਕਿ ਪੱਤਰਕਾਰਿਤਾ ਦਾ ਜਿਹੜਾ ਲੈਵਲ, ਜਿਹਨੂੰ ਸਤਰ ਕਹਿ ਸਕਦੇ, ਸਤਰ ਕਹਿ ਸਕਦੇ ਆ, ਉਹ ਦਿਨ ਬ ਦਿਨ ਬੜਾ ਥੱਲੇ ਹੀ ਜਾ ਰਿਹਾ, ਬਹੁਤ ਥੱਲੇ ਹੀ ਜਾ ਰਿਹਾ, ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਹੁਆ ਹੋਇਆ ਕਿ ਇੱਦਾਂ ਹੋਇਆ ਕਿ ਇੱਕ ਨਾ ਇੱਕ ਦਿਨ ਜਿਹੜਾ ਮੈਂ ਅਸੀਂ ਅਕਸਰ ਹੀ ਕਹਿੰਦੇ ਹਾਂ, ਅਸੀਂ ਆਪਣੇ ਜਿਸ ਤਰ੍ਹਾਂ ਹਾਊਸ ਵਿੱਚ ਡਿਸਕਸ ਕਰਦੇ ਹਾਂ ਕਿ ਇੱਕ ਨਾ ਇੱਕ ਦਿਨ ਜਿਹੜਾ ਨਾ ਕਿਸੇ ਨਾ ਕਿਸੇ ਨੇ ਬੰਦੇ ਨੇ ਆਵਾਜ਼ ਉਠਾਣੀ ਹੈ ਔਰ ਅੱਜ ਸਾਡੇ ਖਿਲਾਫ ਉੱਠੀ ਹੈ ਤੇ ਕੱਲ੍ਹ ਰਾਜਨੀਤੀ ਜਿਹੜੇ ਨੇ ਉਹਨਾਂ ਦੇ ਰਾਜਨੇਤਾ ਦੇ ਉੱਤੇ ਉਹ ਇਹਨਾਂ ਦੇ ਉੱਪਰ ਉੱਠੇਗੀ ਆਵਾਜ਼।
ਜੀ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ
ਇੱਦਾਂ ਹੈ ਕਿ ਇਹ ਵੀਡੀਓ ਜਿਹੜੀ ਸੀ ਅਸੈਂਬਲੀ ਅਸੈਂਬਲੀ ਦੇ ਸੈਸ਼ਨ ਸ੍ਰੀਨਗਰ ਚੱਲ ਰਿਹਾ, ਉੱਥੇ ਵੀਡੀਓ ਸੀ ਬਣਾਈ ਗਈ ਸੀ।
ਜੀ ਜੀ
ਉੱਥੇ ਅਸੈਂਬਲੀ ਸੈਸ਼ਨ ਜਿਸ ਵੇਲੇ ਇੱਕ ਅੰਦਰ ਹੁੰਦਾ, ਸਕੀਨਾ ਇਟੂ ਮੈਡਮ ਔਰ ਡਿਪਟੀ ਸੀ ਐਮ ਸਾਹਿਬ ਦੋਨੋਂ ਉੱਥੇ ਬੈਠੇ ਸੀ।
ਹੂੰ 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 ਹੂੰ
ਅਸੈਂਬਲੀ ਦੇ ਅੰਦਰ ਵੀ, ਉੱਥੇ ਵੀ ਉਹਨਾਂ ਦੀ ਦੋਨਾਂ ਦੀ ਸਾਂਝੀ ਸੀਟ ਸੀ ਦੋਨਾਂ ਦੀ।
ਬਿਲਕੁਲ, ਇਕੱਠੀ ਸੀਟ ਹੁੰਦੀ
ਇਕੱਠੀ ਸੀਟ ਹੁੰਦੀ, ਸਾਂਝੀ ਸੀਟ ਸੀ ਦੋਨਾਂ, ਇਕੱਠੇ ਬੈਠੇ ਸੀ ਦੋਨਾਂ। ਤੇ ਲੋਕੀ ਸਾਡੇ ਜਿਹੜੇ ਪੱਤਰਕਾਰ ਨੇ ਉੱਥੇ ਵੀ ਬਣਾਉਂਦੇ ਰਹਿੰਦੇ ਸੀ ਵੀਡੀਓ। ਉਹ ਤਾਂ ਚਲੋ ਠੀਕ ਹੈ, ਇੱਕ ਚਲਦੀ ਸੀ। ਇਹਨਾਂ ਨੇ ਉਸ ਤੋਂ ਅੱਗੇ ਜਾ ਕੇ ਇੱਕ ਸਟੈਪ ਹੋਰ ਅੱਗੇ ਗਾਂਹ ਨੂੰ ਚੱਲ ਕੇ ਇਹਨਾਂ ਨੇ ਕੀਤਾ ਕੀ ਕਿ ਜਿਸ ਵੇਲੇ ਉਹ ਬਾਹਰ ਜਿੱਥੇ ਐਮ ਐਲ ਏ ਬੈਠ ਕੇ ਚਾਹ ਸ਼ਾਹ ਵਗੈਰਾ ਪੀਂਦੇ ਨੇ ਆ ਕੇ, ਇਹਨਾਂ ਨੇ ਉੱਥੇ ਉਹਨਾਂ ਦੋਨਾਂ ਦੀ ਵੀਡੀਓ ਬਣਾਤੀ। ਵੀਡੀਓ ਇੱਦਾਂ ਬਣੀ ਕਿ ਵੀਡੀਓ ਬਣਨ ਦੇ ਬਾਅਦ ਵਿੱਚ, ਜਿਸ ਤਰ੍ਹਾਂ ਅਕਸਰ ਅਸੀਂ ਦੇਖਿਆ ਕਿ ਵੀਡੀਓ ਬਣਨ ਦੇ ਬਾਅਦ ਵਿੱਚ ਕੀ ਹੁੰਦਾ ਕਿ ਉਹਦੇ ਮੀਮ ਬਣਨੇ ਸ਼ੁਰੂ ਹੋ ਗਏ।
ਹੂੰ ਪਰ ਜੇ ਦੇਖੋ ਨਾ, ਜੇ ਕਿਤੇ ਕੋਈ ਪੋਜ਼ਿਟਿਵ ਮੀਮ ਬਣਦੇ ਜਾਂ ਕੋਈ ਪੋਜ਼ਿਟਿਵ ਗੱਲ ਕਹੀ ਜਾਂਦੀ ਉਹਦੇ ਵਿੱਚ ਤਾਂ ਅਸੀਂ ਮੰਨ ਵੀ ਸਕਦੇ ਸੀ, ਪਰ ਇਸ ਨੂੰ ਬੜੇ ਹੀ ਅਲੱਗ ਤਰੀਕੇ ਦੇ ਨਾਲ ਜਿਹੜਾ ਮੀਮ ਬਣਾ ਬਣਾ ਕੇ ਉਹ ਅਲੱਗ-ਅਲੱਗ ਚੈਨਲਾਂ ਤੇ, ਪੇਜਾਂ ਤੇ, ਹੁਣ ਤਾਂ ਪਰਸਨਲ ਆਈਡੀਆਂ ਤੇ ਲੋਕੀ ਪਾਉਣਾ ਸ਼ੁਰੂ ਕਰ ਗਏ।
ਨਹੀਂ, ਮੈਂ ਤੇਜਿੰਦਰ ਜੀ ਥੋੜਾ ਇਹਦੇ ਤੇ ਕਰਾਂਗਾ, ਤੁਹਾਡੇ ਨਾਲ ਮੈਂ ਸਹਿਮਤ ਨਹੀਂ ਹੈਗਾ ਇਹਦੇ ਤੇ, ਕਿਉਂਕਿ ਜਿਸ ਵੇਲੇ ਤੁਸੀਂ ਅਸੈਂਬਲੀ ਦੇ ਅੰਦਰ ਬੈਠੇ ਹੋ, ਉੱਥੇ ਅਸੈਂਬਲੀ ਦਾ ਇੱਕ ਐਥਿਕਸ ਨਾ, ਉੱਥੇ ਐਥਿਕਸ ਨਾ, ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ।
ਐਥਿਕਸ ਨੇ, ਪ੍ਰੋਟੋਕਾਲ ਹੈ, ਹੂੰ
ਤੁਸੀਂ ਕੋਈ ਵੀ ਜਿਹੜਾ ਮੰਤਰੀ ਦੇ ਖਿਲਾਫ ਜਾਂ ਚੀਫ ਮਿਨਿਸਟਰ ਦੇ ਖਿਲਾਫ, ਜਿੱਦਾਂ ਹੁੰਦਾ ਹੈ ਕਿ ਜਿਹੜੇ ਬਾਹਰ ਬੈਠੇ ਦੇ ਹੁੰਦੇ ਨੇ ਆਪੋਜੀਸ਼ਨ ਦਾ ਐਮਐਲਏ, ਵਿਧਾਇਕ ਜਿਹਨੂੰ ਅਸੀਂ ਕਹਿੰਦੇ ਆ, ਔਰ ਰੂਲਿੰਗ ਪਾਰਟੀ ਦਾ ਵਿਧਾਇਕ, ਦੋਨੋਂ ਹੱਥ ਨਾਲ ਹੱਥ ਪਕੜ ਕੇ ਚੱਲ ਰਿਹਾ ਹੁੰਦਾ ਹੈ, ਗੱਲ ਨਾਲ ਗੱਲ ਕਰ ਰਿਹਾ ਆਪ, ਕਿਉਂਕਿ ਹੁੰਦੇ ਤਾਂ ਦੋਨੋਂ ਦੋਸਤ ਨੇ।
ਬਿਲਕੁਲ, ਹੂੰ ਹੂੰ
ਅੱਜ ਉਹ ਇਸ ਦੇਖੋ ਪੋਲਿਟਿਕਸ ਵਿੱਚ ਇੱਦਾਂ ਹੈਗਾ ਕਿ ਕੋਈ ਪਰਮਾਨੈਂਟ ਨਾ ਕੋਈ ਦੋਸਤ ਹੈ ਨਾ ਕੋਈ ਦੁਸ਼ਮਣ ਹੈ। ਅੱਜ ਉਹ ਉਸ ਪਾਰਟੀ ਵਿੱਚ, ਕੱਲ੍ਹ ਉਹ ਇਸ ਪਾਰਟੀ 'ਚ ਆ ਜਾਏਗਾ, ਉਹ ਇਸ ਤਰ੍ਹਾਂ ਦਾ ਹੈ।
ਪਾਰਟੀ 'ਚ ਆ ਜਾਏਗਾ,
ਤਾਂ ਇਹ ਅਨਐਥੀਕਲ ਹੈ ਟੋਟਲ, ਇਹਨੂੰ ਅਸੀਂ ਅਸੀਂ ਕਹਿੰਦੇ ਹਾਂ ਅਨਐਥੀਕਲ ਹੀ ਹੈ ਕਿ ਤੁਸੀਂ ਕਿਸੇ ਦੀ ਪਰਸਨਲ ਲਾਈਫ ਵਿੱਚ ਇੰਟਰਵੀਨ ਕਰਨਾ, ਉਸੇ ਪਰਸਨ ਦੇ ਲਾਈਫ ਵਿੱਚ ਤੁਸੀਂ ਜਾ ਕੇ ਘੁਸ ਜਾਣਾ।
ਮਤਲਬ ਸਾਨੂੰ ਇਸ ਤਰ੍ਹਾਂ ਹੀ ਲੱਗ ਰਿਹਾ ਕਿ ਆਮ ਤੌਰ ਤੇ ਅਗਰ ਦੇਖਿਆ ਜਾਏ ਤਾਂ ਇੱਕ ਕਰੈਕਟਰ ਅਸੈਸੀਨੇਸ਼ਨ ਵਾਲੀ ਗੱਲ ਹੀ ਲੱਗ ਰਹੀ ਹੈ।
ਹਾਂ, ਇਹ
ਤੁਸੀਂ ਕਿਸੇ ਦੇ ਕਰੈਕਟਰ ਦੇ ਉੱਤੇ ਬੜੀ ਵੱਡੀਆਂ ਉਂਗਲਾਂ ਚੁੱਕ ਚੁੱਕੀਆਂ ਜਾ ਰਹੀਆਂ ਨੇ।
ਦੇਖੋ, ਜਿਹੜੇ ਵੀ ਜਰਨਲਿਸਟ ਹੈਗੇ ਨਾ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡੇ ਜੰਮੂ ਕਸ਼ਮੀਰ ਵਿੱਚ ਜਿੰਨੇ ਵੀ ਜਿੰਨੇ ਵੀ ਹੈਗੇ ਜਰਨਲਿਸਟ, ਇਹਨਾਂ ਨੂੰ ਇੰਨੇ ਮਸ਼ਰੂਮ ਹੋ ਗਏ, ਮਸ਼ਰੂਮ ਹੀ ਕਹਿੰਦੇ ਨਾ ਇਹਨੂੰ ਅਸੀਂ, ਇੰਨੇ ਹੋ ਚੁੱਕੇ ਦੇ ਨੇ, ਇਹਨਾਂ ਨੂੰ ਜ਼ਰੂਰਤ ਹੈ ਕਿ ਟ੍ਰੇਨਿੰਗ ਦੀ, ਇਹਨਾਂ ਦੀ ਜ਼ਰੂਰਤ ਹੈ ਇਹਨਾਂ ਦੇ ਵਾਸਤੇ ਸੈਮੀਨਾਰ ਕਰਵਾਣੇ ਦੀ।
ਬਿਲਕੁਲ,
ਔਰ ਸਭ ਤੋਂ ਵੱਡੀ ਗੱਲ ਇੱਦਾਂ ਦੀ ਹੈਗੀ ਕਿ ਜਿਹੜਾ ਡਾਇਰੈਕਟਰ ਇਨਫੋਰਮੇਸ਼ਨ ਜੰਮੂ ਐਂਡ ਕਸ਼ਮੀਰ ਲੱਗਣਾ ਚਾਹੀਦਾ, ਉਹ ਇਨਫੋਰਮੇਸ਼ਨ ਤੋਂ ਹੀ ਜਿਹੜਾ ਪ੍ਰਮੋਟ ਹੋ ਕੇ ਸਪੈਸ਼ਲ ਸੈਕਟਰੀ ਰੈਂਕ ਤੱਕ ਪੁੱਜਿਆ ਹੈ, ਉਹਨੂੰ ਲਗਾਉਣਾ ਚਾਹੀਦਾ, ਨਾ ਕਿ ਬਾਹਰੋਂ ਕਿਸੇ ਨੂੰ ਏਅਰ ਡ੍ਰੌਪ ਕਰਕੇ ਉਹਨੂੰ ਉੱਥੇ ਲਗਾਉਣਾ ਕਿ ਤਾਂ ਕਿ ਉਹ ਸਾਡੀ ਕੰਟਰੋਲ ਵਿੱਚ ਇਨਫੋਰਮੇਸ਼ਨ ਚੱਲਦਾ ਰਹੇਗਾ।
ਹੂੰ
ਉਹ ਨਹੀਂ, ਕਿਉਂਕਿ ਤੁਸੀਂ ਜਿਹਨੂੰ ਉਸ ਬੰਦੇ ਨੂੰ ਬੈਠੇ ਦੇ ਐਥਿਕ ਨਹੀਂ ਪਤਾ ਹੋਏਗਾ,
ਮਤਲਬ ਉਸ ਨੂੰ ਖੁਦ ਵੀ ਪਤਾ ਹੋਣੇ ਚਾਹੀਦੇ ਨੇ ਜਿਹੜਾ ਉਸ ਚੇਅਰ ਦੇ ਉੱਤੇ ਬੈਠਾ ਹੈ,
ਜਿਹੜਾ ਉਸ ਚੇਅਰ ਤੇ ਬੈਠਿਆ। ਔਰ ਇਹਦੇ ਵਿੱਚ ਕੋਈ ਉਹ ਨਹੀਂ ਹੈ, ਮੈਂ ਨਹੀਂ ਕਹਿ ਰਿਹਾ, ਆਪਾਂ ਨਹੀਂ ਕਹਿ ਰਹੇ ਇੱਦਾਂ ਉਹਨਾਂ ਨੂੰ ਕਿ ਜਿਹੜਾ ਥੱਲੇ ਸਟਾਫ ਹੈਗਾ ਥੱਲੜਾ ਸਟਾਫ ਜਿਹੜਾ ਇਹਨੂੰ ਅਸੀਂ ਕਹਿੰਦੇ ਆ, ਉਹ ਬਹੁਤ ਅੱਛਾ ਸਟਾਫ ਹੈ, ਵੈਲ ਟ੍ਰੇਨਡ ਸਟਾਫ ਹੈ ਉਹ, ਹੈ ਨਾ?
ਹੂੰ ਹੂੰ ਬਿਲਕੁਲ
ਪਰ ਹੁੰਦਾ ਇਹ ਹੈ ਕਿ ਜਿਹੜਾ ਬੌਸ ਹੁੰਦਾ, boss is always right. Boss ਅਗਰ ਜੋ ਕਹਤਾ, ਬਾਸ ਨੇ ਕਹਤਾ ਕਿ ਇਹ ਚੀਜ਼ ਹੈ, ਇਹ ਚੀਜ਼ਾਂ, ਇਹਦਾ ਇੱਕ ਹਿੱਸੇਦਾਰ ਜਿਹੜਾ ਇੱਕ ਇਹਦਾ ਕਸੂਰਵਾਰ ਹੈ, ਉਹ ਇਨਫੋਰਮੇਸ਼ਨ ਡਿਪਾਰਟਮੈਂਟ ਆਪ ਹੈ, ਜਿਹਨੇ ਪਿਛਲੇ ਸੱਤ ਅੱਠ ਸਾਲ ਦੇ ਵਿੱਚ, ਜ਼ਿਆਦਾ ਹੋ ਗਿਆ, ਨਾ ਕੋਈ ਸੈਮੀਨਾਰ ਕਰਵਾਇਆ, ਨਾ ਕੋਈ ਵਰਕਸ਼ਾਪ ਕਰਾਈ, ਨਾ ਕੋਈ ਇਹਨਾਂ ਨੇ ਕੋਈ ਮਤਲਬ ਇਹ ਨਹੀਂ ਕੀਤਾ ਕਿ ਜਰਨਲਿਸਟ
ਹੂੰ ਹੂੰ ਹੂੰ। ਮਤਲਬ ਕਿ ਪੱਤਰਕਾਰਾਂ ਨੂੰ ਸਮੇਂ-ਸਮੇਂ ਸਿਰ ਨਵੇਂ ਰੂਲਸ, ਨਵੇਂ ਐਥਿਕਸ, ਜੋ ਨਵੇਂ ਰੈਗੂਲੇਸ਼ਨਸ ਆਉਂਦੇ ਨੇ, ਉਹ ਦੱਸਣੇ ਵੀ ਬਹੁਤ ਜ਼ਰੂਰੀ ਨੇ ਔਰ ਉਹ ਇਨਫੋਰਮੇਸ਼ਨ ਡਿਪਾਰਟਮੈਂਟ ਹੀ ਦੱਸ ਸਕਦਾ ਹੈ।
ਬਿਲਕੁਲ। ਦੱਸ ਸਕਦਾ ਹੈ ਜੀ।
ਹੂੰ
ਦੇਖੋ ਤੇਜਿੰਦਰ ਜੀ, ਇੱਦਾਂ ਹੈ ਕਿ ਜੇ ਇਨਫੋਰਮੇਸ਼ਨ ਡਿਪਾਰਟਮੈਂਟ ਹੈਗਾ ਨਾ, ਇਹ ਇਨਫੋਰਮੇਸ਼ਨ ਡਿਪਾਰਟਮੈਂਟ ਇੱਕ ਨਾਰਮਲ, ਇਹਨੂੰ ਬੜਾ ਕੈਜੂਅਲੀ ਲੈ, ਪਿਛਲੇ ਸੱਤ ਸਾਲ ਦੇਖਿਆ ਅਸੀਂ, ਅੱਠ ਸਾਲ ਤੋਂ ਇਹਨੂੰ ਬੜਾ ਇਹਨਾਂ ਆਰਡੀਨਰੀ ਡਿਪਾਰਟਮੈਂਟ ਲੈ ਕੇ ਚੱਲਦੇ ਨੇ।
ਹੂੰ ਹੂੰ ਓਕੇ
ਇਹ ਆਰਡੀਨਰੀ ਡਿਪਾਰਟਮੈਂਟ ਨਹੀਂ ਹੈ, ਸਾਦਾ ਜਿਹਾ ਜਾਂ ਸਿੰਪਲ ਜਿਹਾ ਡਿਪਾਰਟਮੈਂਟ ਨਹੀਂ ਹੈ।
ਹੂੰ
ਇਨਫੋਰਮੇਸ਼ਨ ਡਿਪਾਰਟਮੈਂਟ ਹਮੇਸ਼ਾ, ਸਾਡੇ ਇੱਕ ਪੁਰਾਣੇ ਚੀਫ ਮਿਨਿਸਟਰ ਹੁੰਦੇ ਸੀ ਮੁਫਤੀ ਮੁਹੰਮਦ ਸਈਦ ਸਾਹਿਬ, ਉਹ ਅਕਸਰ ਇਹ ਕਹਿੰਦੇ ਸੀ ਕਿ ਇਨਫੋਰਮੇਸ਼ਨ ਡਿਪਾਰਟਮੈਂਟ ਕੰਮ ਕਰਦਾ ਹੈਗਾ ਬ੍ਰਿਜ ਦਾ, between government the, ਠੀਕ ਹੈ ਨਾ?
ਜੀ ਬਿਲਕੁਲ, between public and government, ਯਾ।
ਅਗਰ ਉਹੀ ਬ੍ਰਿਜ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਇਹ ਮਜ਼ਬੂਤ ਨਹੀਂ ਹੋਵੇ, ਇਨਐਕਸਪੀਰੀਅੰਸ ਆਦਮੀ ਨੇ ਬਣਾਇਆ ਦਾ ਹੋਏਗਾ, ਤਾਂ ਫਿਰ ਇਸ ਤਰ੍ਹਾਂ ਹੀ ਹੋਣਾ ਜੋ ਅੱਜ ਹੋਇਆ ਸਾਡੇ ਨਾਲ ਹੋ ਰਿਹਾ।
ਹੂੰ
ਅਸੈਂਬਲੀ ਦੇ ਅੰਦਰ ਸਪੀਕਰ ਸਾਹਿਬ ਨੇ ਕਿਹਾ ਕਿ ਠੀਕ ਹੈ, ਤੁਸੀਂ ਇਹ ਦੇਖਿਆ ਕਿ ਨਿਜ਼ਾਮੁਦੀਨ ਬੱਟ ਜੋ ਸੀ ਐਮਐਲਏ, ਉਹਨਾਂ ਨੇ ਕਿਹਾ ਸੀ, ਉਹ ਉਹ ਆਪ ਜਰਨਲਿਸਟ ਨੇ, ਬੜੇ ਘੱਟ ਲੋਕਾਂ ਨੂੰ ਪਤਾ ਹੋਏਗਾ, ਪੁਰਾਣੇ ਲੋਕਾਂ ਨੂੰ ਪਤਾ ਹੋਏਗਾ, ਉਹ ਆਪ ਜਰਨਲਿਸਟ ਨੇ।
ਹੂੰ ਹੂੰ ਜਰਨਲਿਸਟ ਜੀ। ਹੂੰ
ਉਹਨਾਂ ਨੇ ਪਹਿਲੇ ਰੇਜ਼ ਕੀਤਾ ਮੀਡੀਆ ਦੀ ਕੁਐਰੀ ਸਾਰੀ, ਜੋ ਵੀ ਮੀਡੀਆ ਦੇ ਖਿਲਾਫ ਅਸੈਂਬਲੀ ਦੇ ਅੰਦਰ, ਕਿਉਂਕਿ ਅਸੈਂਬਲੀ ਦਾ ਮਾਸਟਰ ਜੋ ਹੁੰਦਾ ਹੈ, ਉਹ ਸਪੀਕਰ ਹੁੰਦਾ ਹੈ।
ਹੂੰ ਹੂੰ ਹੂੰ। ਸਪੀਕਰ ਨੇ।
ਉਹ ਉਹਨਾਂ ਨੇ ਉਹਨੂੰ ਕੀਤਾ। ਉਹਦੇ ਬਾਅਦ ਵਿੱਚ ਅਹ, ਕਿ ਨਾ ਇਹਦਾ ਡਿਪਟੀ ਸੀਐਮ ਸਾਹਿਬ ਨੇ ਵੀ ਕਿਹਾ, ਔਰ ਦੋਨੋਂ ਬੰਦੇ ਆਪਣੀ ਜਗ੍ਹਾ ਬਿਲਕੁਲ ਠੀਕ ਸੀ।
ਬਿਲਕੁਲ। ਬਿਲਕੁਲ ਹੂੰ।
ਅਸੀਂ ਇਹ ਨਹੀਂ ਕਹਿ ਰਹੇ ਕਿ ਉਹ ਬੰਦੇ ਗਲਤ ਸੀ, ਅਸੀਂ ਇਹ ਕਹਿ ਰਹੇ ਹਾਂ ਕਿ ਦੋਨੋਂ ਠੀਕ ਸੀ, ਲੇਕਿਨ ਅਸੀਂ ਦੋਨੋਂ ਬੰਦੇ ਕਸੂਰਵਾਰ ਆ ਇਹਦੇ ਵਿੱਚ, ਮੀਡੀਆ ਵੀ,
ਹੂੰ ਮੀਡੀਆ ਵੀ ਕਸੂਰਵਾਰ ਹੈ ਤੇ ਰਾਜ ਓਕੇ ਰਾਜਨੀਤਿਕ ਲੋਕੀ ਵੀ, ਹਾਂ ਬਿਲਕੁਲ ਬਿਲਕੁਲ
ਰਾਜਨੀਤੀ ਵੀ ਕਸੂਰ, ਕਿਉਂਕਿ ਰਾਜਨੀਤੀ ਵੀ ਰਾਜਨੀਤੀ ਬੜੇ ਥੱਲੇ, ਨਿਚਲੇ ਥੱਲੇ ਜਿਹੜਾ ਹੈ ਨਾ ਸਤਰ ਤੇ ਚਲੇ ਗਈ ਹੈ।
ਉਹ ਵੀ ਥੱਲੇ ਦੇ ਸਤਰ ਤੇ ਚਲੇ ਗਈ ਤੁਹਾਡੇ ਕਹਿਣ।
ਮੀਡੀਆ ਵੀ ਬਹੁਤ ਥੱਲੇ ਚਲਾ ਗਿਆ, ਉਹਦਾ ਸਤਰ ਬਹੁਤ ਨੀ- ਨੀਚੇ ਲੈਵਲ ਤੇ ਚਲਾ ਗਿਆ।
ਹੁਣ ਜਿਸ ਤਰ੍ਹਾਂ ਅ, ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕੀ ਕਾਰਵਾਈ ਹੋ ਸਕਦੀ ਹੈ ਇਹਨਾਂ ਤੇ? ਕਿਸ ਤਰ੍ਹਾਂ ਦਾ ਐਕਸ਼ਨ ਲਿਆ ਜਾ ਸਕਦਾ ਹੈ? ਕਿਸ ਲੈਵਲ ਤੱਕ ਦਾ ਐਕਸ਼ਨ ਲਿਆ ਜਾ ਸਕਦਾ? ਕਿਉਂਕਿ ਸਪੀਕਰ ਨੇ ਅਗਰ ਕਿਹਾ ਤਾਂ ਓਬਵੀਅਸਲੀ ਇਹ ਕਾਰਵਾਈ ਹੋਣੀ ਹੈ।
ਹੋਣੀ ਹੈ, ਬਿਲਕੁਲ ਹੋਣੀ ਹੈ। ਦੇਖੋ, IT act ਹੈਗਾ ਨਵਾਂ ਜਿਹੜਾ IT act ਬਣਿਆ ਹੈਗਾ, ਉਸ IT act ਦੇ ਅੰਦਰ ਤੁਸੀਂ ਕਿਸੇ ਦੀ ਪ੍ਰਾਈਵੇਸੀ ਨੂੰ ਆਪਾਂ ਜੋ ਹੈ ਨਾ ਪਬਲਿਕ ਡੋਮੇਨ ਵਿੱਚ ਨਹੀਂ ਲਿਆ ਸਕਦੇ।
ਹੂੰ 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 ਨਹੀਂ ਲਿਆ ਸਕਦੇ।
ਇੱਥੇ ਹੋਇਆ ਕੀ ਕਿ ਉਹਨਾਂ ਦੀ ਬਣਾਤੀ ਇਹਨਾਂ ਨੇ ਵੀਡੀਓ ਬਣਾਤੀ, ਸਟਿਲ ਫੋਟੋ, ਫਿਰ ਉਹਦੇ ਬਾਅਦ ਉਹਨਾਂ ਦੇ ਮੀਮ ਬਣਾ ਦਿੱਤੇ, ਜੋ ਬਿਲਕੁਲ ਹੀ ਗਲਤ ਹੈਗੇ।
ਹੂੰ ਮੀਮਸ ਵੀ ਬਣ ਗਏ।
ਅਸੀਂ ਔਨ the whole ਪੂਰੇ ਮੀਡੀਆ ਜੋ ਹੈਗਾ, ਆਪਾਂ ਉਹਨੂੰ ਸਪੋਰਟ ਨਹੀਂ ਕਰਦੇ।
ਹੂੰ
ਅਸੀਂ ਉਹਨਾਂ ਦੇ ਜੋ ਹੈ ਨਾ ਕੰਡੈਮ ਕਰ ਰਿਹਾ ਕਿ ਐਸੀ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਐਸੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਬਿਲਕੁਲ ਹੋਣਾ ਹੀ ਨਹੀਂ ਚਾਹੀਦਾ।
ਜਿਸ ਤਰ੍ਹਾਂ ਸਾਡੀ ਪ੍ਰਾਈਵੇਸੀ ਹੈ, ਇਸ ਤਰ੍ਹਾਂ ਉਹਨਾਂ ਦੀ ਪ੍ਰਾਈਵੇਸੀ, ਹਰ ਇੱਕ ਦੀ ਪ੍ਰਾਈਵੇਸੀ ਹੈ।
ਹਰ ਇੱਕ ਬੰਦੇ ਦੀ ਹਰ ਇੱਕ ਬੰਦੇ ਦੀ ਆਪਣੀ ਪ੍ਰਾਈਵੇਸੀ ਹੈ, ਪਰਸਨਲ ਲਾਈਫ ਆਪਣੀ ਹੁੰਦੀ ਹਰ ਇੱਕ ਦੀ।
ਪਰਸਨਲ ਲਾਈਫ ਵਿੱਚ ਅਸੀਂ ਕਿਸੇ ਦੀ ਇੰਟਰਵੀਨ ਨਹੀਂ ਕਰ ਸਕਦੇ, ਉਹਨੂੰ ਅਸੀਂ ਡਿਸਟਰਬ ਨਹੀਂ ਕਰ ਸਕਦੇ।
ਜੀ।
ਔਰ ਮੈਂ ਯਾਰ ਤੁਹਾਨੂੰ ਇਹ ਕਹਿ ਦਿਆਂ ਕਿ ਕਹਿਣਾ ਆਪਾਂ ਇਹ ਕਹਿੰਦੇ ਹਾਂ ਕਿ ਇਨਫੋਰਮੇਸ਼ਨ ਡਿਪਾਰਟਮੈਂਟ ਨੂੰ ਵੀ ਇਸ ਦੇ ਉੱਪਰ ਸੋਚਣਾ ਚਾਹੀਦਾ।
ਹੂੰ।
ਇਨਫੋਰਮੇਸ਼ਨ ਡਿਪਾਰਟਮੈਂਟ ਜਿਹੜਾ ਉਹ ਚੀਫ ਮਿਨਿਸਟਰ ਸਾਹਿਬ ਸਾਡੇ ਆਪ ਦੇਖ ਰਹੇ ਨੇ, ਉਹਨਾਂ ਨੂੰ ਵੀ ਚਾਹੀਦਾ ਦੇਖਣਾ ਚਾਹੀਦਾ ਕਿ ਜਿਹੜਾ ਡਾਇਰੈਕਟਰ ਇਨਫੋਰਮੇਸ਼ਨ ਹੋਣਾ ਚਾਹੀਦਾ, ਉਹ deputy joint director Jammu, joint director Kashmir, ਉਹ ਐਟ ਲੀਸਟ ਇਨਫੋਰਮੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਜਿਹੜਾ ਪ੍ਰਮੋਟ ਹੋ ਕੇ ਸਪੈਸ਼ਲ ਸੈਕਟਰੀ ਰੈਂਕ ਤੱਕ ਗਿਆ, ਉੱਥੋਂ ਜਿਹੜਾ ਫੀਡਿੰਗ ਕੈਡਰ ਕਹਿੰਦੇ ਅਸੀਂ ਉਹਨੂੰ, ਉੱਥੋਂ ਜਿਹੜਾ ਉੱਪਰ ਗਿਆ ਉਹਨੂੰ ਲਗਾਉਣਾ ਚਾਹੀਦਾ ਤਾਂ ਕਿ ਉਹਨੂੰ ਏ ਬੀ ਸੀ ਸਾਰਾ ਜਿਸ ਚੀਜ਼ ਦਾ ਪਤਾ ਹੋਵੇ।
ਜੀ ਜੀ। ਹੂੰ। ਮਤਲਬ ਕਿ ਥੱਲੋਂ ਤੋਂ ਲੈ ਕੇ ਉੱਪਰ ਤੱਕ ਆਇਆ ਹੋਵੇ, ਜਿਹਨੂੰ ਸਾਰੀ ਜਾਣਕਾਰੀ ਹੋਵੇ। ਓ ਯੈਸ ਯੈਸ, ਪਤਾ ਹੋਵੇ। ਤੋ ਹੁਣ ਮਤਲਬ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਹੁਣ ਇਸ ਤਰ੍ਹਾਂ ਦੇ ਹੁਣ ਕਿਉਂਕਿ ਇਹ ਤਾਂ ਇੱਕ ਸ਼ੁਰੂਆਤ ਹੋ ਗਈ ਹੈ, ਇੱਕ ਮੇਰੇ ਖਿਆਲ 'ਚ ਸਪੀਕਰ ਵੱਲੋਂ ਇੱਕ ਅੱਛਾ ਸਟੈਪ ਲਿਆ ਗਿਆ ਕਿ ਅਗਰ ਅਗਰ ਇਹ ਕੋਈ ਇਸ ਤਰ੍ਹਾਂ ਦੀ ਗਲਤੀ ਕਰਦਾ ਹੈ ਤੇ ਉਸ ਨੂੰ ਉਸ ਦੀ ਬਣਦੀ ਸਜ਼ਾ ਵੀ ਦਿੱਤੀ ਜਾਏ।
ਅੱਛਾ ਸਟੈਪ ਹੈ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਕੀ ਕਹਿੰਦੇ ਹੋ ਕਿ ਇਸ ਤਰ੍ਹਾਂ ਦਾ ਹੀ ਕਾਨੂੰਨ ਕੋਈ ਜਿਹੜਾ ਹੈ ਉਸ ਨੂੰ ਸਖਤ ਤਰੀਕੇ ਦੇ ਨਾਲ ਲਾਗੂ ਕਰਨਾ ਚਾਹੀਦਾ? ਕਿਉਂਕਿ ਬਹੁਤ ਸਾਰੇ ਮੀਡੀਆ ਕਰਮੀ ਜਿਹੜੇ ਨੇ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਜਾਂਦੇ ਨੇ, ਸੁਭਾਵਿਕ ਹੈ, ਹੋ ਵੀ ਜਾਂਦੀਆਂ ਨੇ ਤੇ ਕਰ ਵੀ ਜਾਂਦੇ ਨੇ ਕੁਝ ਲੋਕੀ।
ਨਹੀਂ, ਇੱਕ ਤੇ ਦੋ ਚੀਜ਼ਾਂ ਹੈਗੀਆਂ ਨਾ ਇਹਦੇ ਵਿੱਚ ਜਿਹਨਾਂ ਦੇ ਇਹਦੇ 'ਚ ਆਪਾਂ ਦੋ ਚੀਜ਼ਾਂ ਨੂੰ ਮਿਕਸ ਅਪ ਨਹੀਂ ਕਰਾਂਗੇ।
ਹੂੰ।
ਇੱਕ ਗਲਤੀ ਹੋ ਗਈ,
ਹੂੰ। ਹੂੰ।
ਗਲਤੀ ਦੀ ਗੁੰਜਾਇਸ਼ ਹੁੰਦੀ ਹੈ ਮਾਫੀ ਕਰਨ ਦੀ, ਹੈ ਨਾ, ਮਾਫ ਕਰਨ ਦੀ ਇੱਕ ਗੁੰਜਾਇਸ਼ ਹੁੰਦੀ ਹੈ।
ਠੀਕ। ਹੂੰ ਹੂੰ।
ਇੱਕ ਹੁੰਦਾ ਡੈਲੀਬਰੇਟਲੀ, ਠੀਕ ਹੈ, ਇਹ ਡੈਲੀਬਰੇਟਲੀ ਸੀ, ਕਿਸੇ ਇੱਕ ਪੋਲੀਟੀਕਲ ਪਾਰਟੀ ਨੂੰ ਖੁਸ਼ ਕਰਨ ਵਾਸਤੇ ਇਹ ਵਾਲਾ ਕੰਮ, ਮਤਲਬ ਘਟੀਆ ਕੰਮ ਜਿਹੜਾ ਸੀ ਨਾ,
ਡੈਲੀਬਰੇਟਲੀ। ਓਕੇ। ਅੱਛਾ, ਮਤਲਬ ਇਹ ਇਹ ਹੋ ਸਕਦਾ ਕਿ ਕਿਸੇ ਪੋਲੀਟੀਕਲ ਪਾਰਟੀ ਨੂੰ ਖੁਸ਼ ਕਰਨ ਵਾਸਤੇ ਕੀਤਾ ਗਿਆ।
ਖੁਸ਼ ਕਰਨ ਵਾਸਤੇ, ਕਿਉਂਕਿ ਸਾਡੇ ਲੋਕ ਹੀ ਜਿਹੜੇ ਨਾ ਹੈ ਨਾ, ਅਸੀਂ ਡਿਨਾਈ ਨਹੀਂ ਕਰ ਰਹੇ ਨਾ, ਤੇ ਉਹ ਖੁਸ਼ ਕਰਨ ਵਾਸਤੇ ਕਿਸੇ ਨੂੰ, ਆਪਣੇ ਕਿਸੇ ਆਕਾ ਨੂੰ,
ਉਹ ਇਹ ਇਹ ਬਹੁਤ ਵੱਡੀ ਗੱਲ ਤੁਸੀਂ ਕਹੀ ਹੈ ਕਿ ਕਿਸੇ ਹੋ ਸਕਦਾ ਕਿਸੇ ਪੋਲੀਟੀਕਲ ਪਾਰਟੀ ਨੂੰ ਖੁਸ਼ ਕਰਨ ਵਾਸਤੇ ਇੱਕ ਦੂਸਰੀ ਪੋਲੀਟੀਕਲ ਪਾਰਟੀ ਦੇ ਬੰਦੇ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ।
ਤੇ ਉਹ ਕਰ ਰਹੇ ਸੀ ਕਰੈਕਟਰ।
ਤੇ ਇਹ ਵਾਕਈ ਦੇ ਵਿੱਚ ਸੁਧੀਰ ਸਰ ਇਹਨਾਂ ਨੇ ਬਹੁਤ ਵੱਡੀਆਂ ਕੁਝ ਗੱਲਾਂ ਕਹੀਆਂ ਨੇ ਔਰ ਇਹ ਗੌਰ ਕਰਨ ਲਾਇਕ ਨੇ ਗੱਲਾਂ, ਕਿਉਂਕਿ ਕਾਰਵਾਈ ਹੁਣ ਸਪੀਕਰ ਨੇ ਕਹਿ ਦਿੱਤਾ ਹੈ ਕਿ ਕਾਰਵਾਈ ਤਾਂ ਬਣੇਗੀ ਔਰ ਹੋਏਗੀ। ਹੁਣ ਕਾਰਵਾਈ ਤੋਂ ਬਾਅਦ ਇਸ ਤਰ੍ਹਾਂ ਦੇ ਲੋਕੀ ਸੁਧਰਨਗੇ ਜਾਂ ਨਹੀਂ ਸੁਧਰਨਗੇ, ਇਹ ਤਾਂ ਸਮਾਂ ਹੀ ਦੱਸੇਗਾ। ਫਿਲਹਾਲ ਸੁਧੀਰ ਜੀ, ਤੁਹਾਡਾ ਚੈਨਲ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਬਹੁਤ ਅੱਛੀਆਂ ਗੱਲਾਂ ਤੁਸੀਂ ਦੱਸੀਆਂ ਔਰ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕ ਜਿਹੜੇ ਨੇ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਔਰ ਹਰ ਇੱਕ ਉਸ ਬੰਦੇ ਤੱਕ ਜਿਹੜਾ ਮੀਡੀਆ ਨੂੰ, ਪ੍ਰੈਸ ਨੂੰ ਜਾਂ ਇਨਫੋਰਮੇਸ਼ਨ ਨੂੰ ਸਮਝਣਾ ਚਾਹੁੰਦਾ ਹੈ, ਉਹ ਇਸ ਇੰਟਰਵਿਊ ਨੂੰ ਇਸ ਇੰਟਰਵਿਊ ਨੂੰ ਉਹਨਾਂ ਤੱਕ ਜ਼ਰੂਰ ਪਹੁੰਚਾਉਣਗੇ, ਕਿਉਂਕਿ ਬਹੁਤ ਅੱਛੀ ਇੱਕ ਇਨਫੋਰਮੇਸ਼ਨ ਸੀਨੀਅਰ ਜਰਨਲਿਸਟ ਸੁਧੀਰ ਕੁਮਾਰ ਜੀ ਨੇ ਦਿੱਤੀ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਨਵੀਆਂ ਗੱਲਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।